ਆਪਣੇ ਦੇਸ਼ ਦੇ ਵਿੱਚ ਔਰਤਾਂ ਦੇ ਨਾਲ ਬਲਾਤਕਾਰ ਦੇ, ਉਹਨਾਂ ਦਾ ਕਤਲ ਕਰਨ ਦੇ, ਉਹਨਾਂ ਦੇ ਨਾਲ ਧੱਕਾ ਹੋਣ ਦੇ ਪਤਾ ਨਹੀਂ ਕਿੰਨੇ ਕੁ ਮਾਮਲੇ ਰੋਜ਼ਾਨਾ ਆਉਂਦੇ ਨੇ, ਪਰ ਉਹਨਾਂ ਵਿੱਚੋਂ ਕੁਝ ਕੁ ਮਾਮਲੇ ਹੀ ਹਾਈਲਾਈਟ ਹੁੰਦੇ ਨੇ, ਨਹੀਂ ਤਾਂ ਉਹ ਦਬ ਕੇ ਹੀ ਰਹਿ ਜਾਂਦੇ ਨੇ। ਜਿੱਥੇ ਵਿਰੋਧੀ ਧਿਰਾਂ ਜਾਂ ਸਮਾਜ ਸੇਵੀ ਜਾਂ ਮੀਡੀਆ ਆਪਣੀ ਇਨਵੋਲਵਮੈਂਟ ਦਿਖਾਉਂਦਾ ਹੈ, ਉਹ ਮਾਮਲੇ ਤਾਂ ਹਾਈਲਾਈਟ ਹੁੰਦੇ ਨੇ, ਉਹਨਾਂ ਬਾਰੇ ਤਾਂ ਆਪਾਂ ਨੂੰ ਪਤਾ ਲੱਗਦਾ, ਪਰ ਸੈਂਕੜੇ ਐਦਾਂ ਦੇ ਮਾਮਲੇ ਹੁੰਦੇ ਨੇ ਜਿਨ੍ਹਾਂ ਦਾ ਕਿਸੇ ਨੂੰ ਕੁਝ ਪਤਾ ਹੀ ਨਹੀਂ ਲੱਗਦਾ, ਉਹ ਮਾਮਲੇ ਬਸ ਐਦਾਂ ਹੀ ਦਬ ਕੇ ਰਹਿ ਜਾਂਦੇ ਨੇ। ਜਿਵੇਂ ਕਲਕੱਤਾ ਵਾਲੇ ਟ੍ਰੇਨੀ ਲੇਡੀ ਡਾਕਟਰ ਦੇ ਨਾਲ ਹੋਇਆ, ਉਹ ਬਹੁਤ ਹਾਈਲਾਈਟ ਹੋਇਆ, ਉਸ ਦੀ ਸੀਬੀਆਈ ਜਾਂਚ ਵੀ ਕਰ ਰਹੀ ਹੈ। ਪਰ ਉੱਦਾਂ ਦਾ ਹੀ ਇੱਕ ਹੋਰ ਮਾਮਲਾ ਜੋ ਕਿ ਰੁਦਰਪੁਰ ਥਾਣੇ ਦੇ ਅਧੀਨ ਆਇਆ, ਉੱਥੇ ਵੀ ਇੱਕ ਨਰਸ ਦਾ ਕਤਲ ਕਰ ਦਿੱਤਾ ਜਾਂਦਾ, ਬਲਾਤਕਾਰ ਵੀ ਕੀਤਾ ਜਾਂਦਾ, ਪਰ ਉਹ ਮਾਮਲਾ ਸ਼ਾਇਦ ਕਿਸੇ ਵੀ ਮੀਡੀਆ ਵਾਲੇ ਨੇ ਨਹੀਂ ਦਿਖਾਇਆ, ਨਾ ਹੀ ਸ਼ਾਇਦ ਵਿਰੋਧੀ ਧਿਰ ਦਾ ਕੋਈ ਨੇਤਾ ਜਾਂ ਕੋਈ ਸਮਾਜ ਸੇਵੀ ਉਸ ਮਾਮਲੇ ਨੂੰ ਉਠਾਉਣ ਦੇ ਵਿੱਚ ਇੰਟਰਸਟਡ ਹੈ। ਪਤਾ ਨਹੀਂ ਕਿਉਂ ਇਹ ਐਦਾਂ ਕਿਉਂ ਹੁੰਦਾਗਾ, ਕਿਉਂਕਿ ਉੱਥੇ ਵੀ ਇੱਕ ਧੀ ਦਾ ਕਤਲ ਹੋਇਆ, ਇੱਕ ਔਰਤ ਦਾ ਕਤਲ ਹੋਇਆ ਤੇ ਇੱਧਰ ਵੀ ਇੱਕ ਨਰਸ ਦਾ ਕਤਲ ਹੋਇਆ। ਉਹ ਵੀ ਟ੍ਰੇਨਿੰਗ doctor ਸੀ ਤੇ ਇਹ ਵੀ ਮੈਡੀਕਲ ਨਾਲ ਸੰਬੰਧਿਤ ਹੀ ਨਰਸ ਸੀ। ਇੱਧਰ ਵੀ ਕਤਲ ਹੋਇਆ, ਉੱਧਰ ਵੀ ਕਤਲ ਹੋਇਆ, ਉੱਧਰ ਵੀ ਬਲਾਤਕਾਰ ਹੋਇਆ, ਇੱਧਰ ਵੀ ਹੋਇਆ, ਪਰ ਜੋ ਕਲਕੱਤੇ ਵਾਲਾ ਮਾਮਲਾ ਉਹ ਜ਼ਿਆਦਾ ਹਾਈਲਾਈਟ ਹੋ ਗਿਆ, ਉਸ ਨੂੰ ਆਪਾਂ ਸਭ ਜਾਣਦੇ ਹਾਂ। ਪਰ ਜੋ ਇੱਦਾਂ ਦੇ ਹੋਰ ਮਾਮਲੇ, ਜਿਵੇਂ ਮੈਂ ਅੱਜ ਤੁਹਾਨੂੰ ਜੋ ਸੱਚੀ ਘਟਨਾ ਸੁਣਾਉਣ ਜਾ ਰਿਹਾ, ਇੱਦਾਂ ਦੇ ਮਾਮਲਿਆਂ ਦੀ ਚੰਗੀ ਤਰ੍ਹਾਂ ਜਾਂਚ ਵੀ ਨਹੀਂ ਹੁੰਦੀ, ਉਹ ਮਾਮਲੇ ਇੱਦਾਂ ਹੀ ਦਬ ਕੇ ਰਹਿ ਜਾਂਦੇ ਨੇ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਬਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਉੱਤਰਾਖੰਡ ਦਾ ਜ਼ਿਲ੍ਹਾ ਉਧਮਪੁਰ, ਉਧਮਪੁਰ ਦਾ ਸ਼ਹਿਰ ਰੁਦਰਪੁਰ, ਇਸ ਦੇ ਅਧੀਨ ਇੱਕ ਹਸਪਤਾਲ ਹੈ ਜਿਸ ਦੇ ਵਿੱਚ ਇੱਕ ਤੇਤੀ ਸਾਲਾ ਨਰਸ ਕੰਮ ਕਰਦੀ ਹੁੰਦੀ ਹੈ। ਗੱਲ ਹੈ ਤੀਹ ਜੁਲਾਈ ਦੋ ਹਜ਼ਾਰ ਚੌਵੀ ਦੀ। ਇਹ ਨਰਸ ਰੁਦਰਪੁਰ ਤੋਂ ਆਪਣੇ ਘਰ, ਜਾਣੀ ਇਸ ਦਾ ਘਰ ਉੱਤਰ ਪ੍ਰਦੇਸ਼ ਦੇ ਜ਼ਿਲ੍ਹਾ ਰਾਮਪੁਰ ਦਾ ਸ਼ਹਿਰ ਹੈ ਬਿਲਾਸਪੁਰ, ਇਸ ਦਾ ਇੱਕ ਇਲਾਕਾ ਡਿਬਡਿਬਾ, ਉਸ ਦੇ ਵਿੱਚ ਹੈ। ਤੇ ਇਸ ਦੀ ਜੋ ਦੂਰੀ ਹੈ, ਇਸ ਦੇ ਘਰ ਦੀ ਤੇ ਹਸਪਤਾਲ ਦੀ ਜੋ ਦੂਰੀ ਹੈ ਉਹ ਉੱਨੀ ਕਿਲੋਮੀਟਰ ਦੀ ਹੈ। ਇਹ ਜੋ ਨਰਸ ਹੈ ਇਹ ਰੋਜ਼ਾਨਾ ਅਪ ਡਾਊਨ ਕਰਦੀ ਹੈ ਤੇ ਇਸ ਦੀ ਇੱਕ ਨੌ ਸਾਲਾ ਬੇਟੀ ਵੀ ਹੈ, ਜਾਣੀ ਦੋਨੋਂ ਮਾਂ ਧੀ ਘਰ ਵਿੱਚ ਰਹਿੰਦੀਆਂ ਨੇ। ਜੋ ਇਹ ਮਾਂ ਗੀ ਉਹ ਹਸਪਤਾਲ ਜਾਂਦੀ ਹੈ, ਸਵੇਰੇ ਜਾਂਦੀ ਹੈ, ਸ਼ਾਮ ਨੂੰ ਵਾਪਸ ਆ ਜਾਂਦੀ ਹੈ, ਜਾਣੀ ਐਦਾਂ ਇਹਨਾਂ ਦੀ ਜ਼ਿੰਦਗੀ ਚੱਲ ਰਹੀ ਸੀ। ਪਰ ਤੀਹ ਜੁਲਾਈ ਦੋ ਹਜ਼ਾਰ ਚੌਵੀ ਨੂੰ ਇਹ nurse ਆਪਣੇ ਘਰ ਨਹੀਂ ਪਹੁੰਚਦੀ। ਘਰੇ ਇਕੱਲੀ ਬੇਟੀ ਹੁੰਦੀ ਹੈ, ਉਹ ਉਡੀਕਦੀ ਰਹਿੰਦੀ ਹੈ। ਜਦੋਂ ਰਾਤ ਹੋ ਜਾਂਦੀ ਹੈ, ਉਹ ਰੋਣ ਲੱਗ ਜਾਂਦੀ ਹੈ ਕਿਉਂਕਿ ਉਸ ਦੀ ਮਾਂ ਘਰ ਨਹੀਂ ਆਈ ਸੀ। ਇਸ ਗੱਲ ਦਾ ਜਦੋਂ ਗੁਆਂਢੀਆਂ ਨੂੰ ਪਤਾ ਲੱਗਦਾ ਤਾਂ ਉਹ ਇਸ ਕੁੜੀ ਦੇ ਨਾਨਕਿਆਂ ਨਾਲ ਗੱਲ ਕਰਦੇ ਆ ਕਿ ਤੁਹਾਡੀ ਜੋ ਬੇਟੀ ਹੈ ਉਹ ਘਰ ਨਹੀਂ ਆਈ ਤੇ ਤੁਹਾਡੀ ਜੋ ਦੋਹਤੀ ਹੈ ਉਹ ਰੋ ਰਹੀ ਹੈ। ਹੁਣ ਇਸ nurse ਦੇ ਮਾਤਾ-ਪਿਤਾ ਤੇ ਇਸ ਦੀ ਛੋਟੀ ਭੈਣ ਆ ਜਾਂਦੀ ਹੈ। ਉਹ ਤਲਾਸ਼ ਕਰਦੀ ਹੈ, ਪੁੱਛਗਿੱਛ ਕਰਦੀ ਹੈ, ਪਰ ਕਿਤੋਂ ਵੀ ਉਸ ਦੀ ਵੱਡੀ ਭੈਣ ਦਾ ਪਤਾ ਨਹੀਂ ਲੱਗਦਾ। ਤਾਂ ਆਖਰ ਉਹ ਪੁਲਿਸ ਸਟੇਸ਼ਨ ਜਾਂਦੀ ਹੈ, ਰੁਦਰਪੁਰ ਥਾਣੇ ਦੇ ਵਿੱਚ। ਉੱਥੇ ਜਾ ਕੇ ਆਪਣੀ ਭੈਣ ਦੀ ਗੁੰਮਸ਼ੁਦਗੀ ਦੀ ਰਿਪੋਰਟ ਲਿਖਾਉਂਦੀ ਹੈ, ਪਰ ਪੁਲਿਸ ਵਾਲੇ ਇਸ ਗੱਲ ਨੂੰ ਗੰਭੀਰਤਾ ਦੇ ਨਾਲ ਨਹੀਂ ਲੈਂਦੇ, ਉਹ ਨਾਰਮਲੀ ਲੈਂਦੇ ਆ। ਪਰ ਇਹ ਜੋ nurse ਦੀ ਛੋਟੀ ਭੈਣ ਸੀ, ਇਹ ਆਪਣੇ ਤੌਰ ਤੇ ਛਾਣਬੀਨ ਕਰਦੀ ਆ, ਪੁੱਛਗਿੱਛ ਕਰਦੀ ਹੈ। ਜਿੱਥੋਂ ਜਿੱਥੋਂ ਦੀ ਉਹ nurse ਦਾ ਆਉਣਾ ਹੁੰਦਾ ਸੀ, ਉਹ ਸਾਰੇ ਇਲਾਕਿਆਂ ਦੀ ਇਹ ਜਾਂਚ ਕਰਦੀ ਹੈ, ਪਰ ਇਸ ਨੂੰ ਕੁਝ ਵੀ ਪਤਾ ਨਹੀਂ ਲੱਗਦਾ। ਆਖਰ ਇਸ ਘਟਨਾ ਤੋਂ ਹਫ਼ਤਾ ਬਾਅਦ ਅੱਠ ਅਗਸਤ ਦੋ ਹਜ਼ਾਰ ਚੌਵੀ ਨੂੰ ਉਸ nurse ਦੀ ਛੋਟੀ ਭੈਣ ਨੂੰ ਪੁਲਿਸ ਦਾ ਫੋਨ ਆਉਂਦਾ ਹੈ ਕਿ ਸਾਨੂੰ ਇੱਕ ਲਾਸ਼ ਮਿਲੀ ਹੈ ਵਸੁੰਧਰਾ ਰੋਡ ਤੋਂ ਤੇ ਤੁਸੀਂ ਆਵੋ, ਆ ਕੇ ਉਸ ਲਾਸ਼ ਦੀ ਸ਼ਨਾਖਤ ਕਰੋ। ਹੁਣ ਇਹ ਭੈਣ ਤੇ ਇਸ ਦੇ ਮਾਤਾ-ਪਿਤਾ ਉਸ ਜਗ੍ਹਾ ਤੇ ਜਾਂਦੇ ਨੇ ਤੇ ਉੱਥੇ ਇੱਕ ਲਾਸ਼ ਪਈ ਹੁੰਦੀ ਹੈ। ਲਾਸ਼ ਗਲ ਚੁੱਕੀ ਸੀ, ਇਦਾਂ ਲੱਗ ਰਿਹਾ ਸੀ ਜਿਵੇਂ ਇਸ ਲਾਸ਼ ਉੱਤੇ ਕੋਈ ਕੈਮੀਕਲ ਪਾ ਕੇ ਗਾਲਿਆ ਗਿਆ ਹੋਵੇ। ਉਸ ਦੇ ਕੱਪੜਿਆਂ ਤੋਂ ਤੇ ਹੋਰ ਸਮਾਨ ਤੋਂ ਪਰਿਵਾਰ ਸ਼ਨਾਖਤ ਕਰਦਾ ਕਿ ਹਾਂ, ਇਹ ਸਾਡੀ ਬੇਟੀ ਹੈ। ਹੁਣ ਪੁਲਿਸ ਵਾਲੇ ਉਸ ਜੋ ਕੰਕਾਲ ਸੀ, ਕੰਕਾਲ ਹੀ ਬਣ ਜਾਂਦਾ ਹੈ, ਉਸ ਨੂੰ ਆਪਣੇ ਕਬਜ਼ੇ ਦੇ ਵਿੱਚ ਲੈ ਕੇ ਪੋਸਟਮਾਰਟਮ ਲਈ ਲਾਸ਼ ਨੂੰ ਭੇਜ ਦਿੰਦੇ ਨੇ। ਹੁਣ ਜਦੋਂ ਇਸ ਕੁੜੀ ਦੀ ਲਾਸ਼ ਮਿਲਦੀ ਹੈ, ਇਸ nurse ਦੀ ਲਾਸ਼ ਮਿਲਦੀ ਹੈ, ਉਸ ਤੋਂ ਬਾਅਦ ਪੁਲਿਸ ਵਾਲੇ ਇਸ ਮਾਮਲੇ ਨੂੰ ਗੰਭੀਰਤਾ ਦੇ ਨਾਲ ਲੈਣਾ ਸ਼ੁਰੂ ਕਰਦੇ ਨੇ। ਫਿਰ ਉਹ ਰੁਦਰਪੁਰ ਤੋਂ ਲੈ ਕੇ ਇਸ ਡਿਬਡਿਬਾ ਇਲਾਕੇ ਤੱਕ ਜਿੰਨੇ ਵੀ ਸੀਸੀਟੀਵੀ ਕੈਮਰੇ ਸੀ, ਤਕਰੀਬਨ ਪੰਜ ਸੌ ਤੋਂ ਵੱਧ ਸੀਸੀਟੀਵੀ ਕੈਮਰਿਆਂ ਦੀਆਂ ਫੁਟੇਜਾਂ ਨੂੰ ਫਰੋਲਦੇ ਨੇ। ਇੱਕ ਸੀਸੀਟੀਵੀ ਕੈਮਰੇ ਦੇ ਵਿੱਚ ਇਹ nurse ਦਿਖਾਈ ਦਿੰਦੀ ਹੈ। ਵਸੁੰਧਰਾ ਇਲਾਕੇ ਦੇ ਵਿੱਚ ਇਹ ਇੱਕ ਈ ਰਿਕਸ਼ਾ ਤੋਂ ਉਤਰਦੀ ਹੈ ਤੇ ਇੱਕ ਸੁੰਨੇ ਜੇ ਇਲਾਕੇ ਵੱਲ ਜਾਂਦੀ ਹੈ ਤੇ ਦਿਖਾਈ ਦਿੰਦਾ ਕਿ ਇਸ ਦੇ ਪਿੱਛੇ ਇੱਕ ਅਣਪਛਾਤਾ ਬੰਦਾ ਵੀ ਲੱਗਿਆ ਹੁੰਦਾ ਹੈ। ਇਹ ਕੁਝ ਸੀਸੀਟੀਵੀ ਕੈਮਰੇ ਦੇ ਵਿੱਚ ਦਿਖਾਈ ਦਿੰਦਾ ਗਾ। ਪੁਲਿਸ ਦੀ ਜੋ ਸਰਵਲਾਂਸ ਟੀਮ ਹੁੰਦੀ ਆ, ਉਹ ਵੀ ਐਕਟਿਵ ਹੁੰਦੀ ਹੈ।
ਹੁਣ ਜੋ ਇਸ nurse ਦਾ ਮੋਬਾਈਲ ਸੀ, ਪਹਿਲਾਂ ਜੋ ਬੰਦ ਆ ਰਿਹਾ ਸੀ, ਹੁਣ ਉਹ ਅਚਾਨਕ ਐਕਟਿਵ ਹੋ ਜਾਂਦਾ ਹੈ ਤੇ ਇਹ ਐਕਟਿਵ ਹੁੰਦਾ ਉੱਤਰ ਪ੍ਰਦੇਸ਼ ਦੇ ਬਰੇਲੀ ਦਾ ਥਾਣਾ ਸ਼ਾਹੀ ਤੇ ਇਸ ਦਾ ਇੱਕ ਇਲਾਕਾ ਹੈ ਤੁਰਮਾ ਪੱਟੀ, ਉਸ ਵਿੱਚ ਇਹ ਐਕਟਿਵ ਹੁੰਦਾ ਹੈ ਤੇ ਐਕਟਿਵ ਹੁੰਦਾ ਇੱਕ ਔਰਤ ਜਿਸ ਦਾ ਨਾਂ ਖੁਸ਼ਬੂ ਸੀ ਉਸ ਕੋਲ। ਹੁਣ ਪੁਲਿਸ ਇਸ ਦੀ ਜਾਂਚ ਕਰਦੀ ਹੈ ਤੇ ਇਹ ਫੋਨ ਤੇ ਫੋਨ ਕਰਦੀ ਹੈ। ਫੋਨ nurse ਦਾ ਹੁੰਦਾ ਪਰ ਉਸ ਵਿੱਚ ਸਿਮ ਕੋਈ ਹੋਰ ਪੈ ਜਾਂਦਾ, ਯਾਨੀ ਖੁਸ਼ਬੂ ਦਾ ਸਿਮ ਪੈ ਪੈ ਜਾਂਦਾ ਗਾ। ਪੁਲਿਸ ਹੁਣ ਉਸ ਨਾਲ ਗੱਲ ਕਰਦੀ ਹੈ। ਗੱਲ ਕਰਨ ਤੋਂ ਬਾਅਦ ਖੁਸ਼ਬੂ ਆਪਣੇ ਪਤੀ ਧਰਮਿੰਦਰ ਦੇ ਨਾਲ ਗੱਲ ਕਰਦੀ ਹੈ। ਉਸ ਨੂੰ ਕਹਿੰਦੀ ਹੈ ਕਿ ਤੁਸੀਂ ਇਹ ਮੋਬਾਈਲ ਕਿੱਥੋਂ ਲਿਆਂਦਾ, ਕਿਉਂਕਿ ਪੁਲਿਸ ਦਾ ਫੋਨ ਆਇਆ ਸੀ, ਉਹ ਪੁੱਛ ਰਹੇ ਸੀ ਕਿ ਤੁਸੀਂ ਇਹ ਮੋਬਾਈਲ ਕਿੱਥੋਂ ਲਿੱਤਾ। ਇਹ ਸੁਣ ਕੇ ਧਰਮਿੰਦਰ ਦੇ ਹੋਸ਼ ਉੱਡ ਜਾਂਦੇ ਨੇ, ਜੋ ਖੁਸ਼ਬੂ ਦਾ ਪਤੀ ਹੁੰਦਾ। ਉਹ ਹੁਣ ਖੁਸ਼ਬੂ ਨੂੰ ਲੈ ਕੇ ਇੱਥੋਂ ਫਰਾਰ ਹੋ ਜਾਂਦਾ ਹੈ। ਪੁਲਿਸ ਨੂੰ ਲੱਗ ਰਿਹਾ ਸੀ ਕਿ ਇਸ ਧਰਮਿੰਦਰ ਨੇ ਇਸ ਖੁਸ਼ਬੂ ਦਾ, ਦੋਨਾਂ ਦਾ ਹੀ ਲਿੰਕ ਜੋ nurse ਹੈ ਉਸ ਦੇ ਕਤਲ ਦੇ ਨਾਲ ਹੈ। ਹੁਣ ਇਹ ਜਦੋਂ ਆਪਣੀ ਜਗ੍ਹਾ ਤੋਂ ਆਪਣੋਂ ਆਪਣੇ ਘਰੋਂ ਭੱਜ ਜਾਂਦੇ ਨੇ ਤਾਂ ਇਹ ਰਾਜਸਥਾਨ ਦੇ ਜੋਧਪੁਰ ਦੇ ਇਲਾਕੇ ਦੇ ਵਿੱਚ ਚਲੇ ਜਾਂਦੇ ਨੇ। ਉੱਥੋਂ ਦੀ ਜਦੋਂ ਲੋਕੇਸ਼ਨ ਆਉਂਦੀ ਹੈ ਤਾਂ ਅੱਠ ਦਿਨਾਂ ਬਾਅਦ ਤਾਂ ਪੁਲਿਸ ਉਸ ਜਗ੍ਹਾ ਤੇ ਛਾਪਾ ਮਾਰਦੀ ਹੈ ਤੇ ਇਹਨਾਂ ਨੂੰ ਗ੍ਰਿਫਤਾਰ ਕਰ ਲੈਂਦੀ ਹੈ। ਪੁਲਿਸ ਹੁਣ ਧਰਮਿੰਦਰ ਤੋਂ ਪੁੱਛਗਿੱਛ ਕਰਦੀ ਹੈ ਤੇ ਪੁੱਛਦੀ ਹੈ ਕਿ ਇਹ ਮੋਬਾਈਲ ਤੇਰੇ ਕੋਲ ਕਿੱਥੋਂ ਆਇਆ, ਤਾਂ ਉਹ ਦੱਸਦਾ ਹੈ ਕਿ ਤੀਹ ਜੁਲਾਈ ਦੋ ਹਜ਼ਾਰ ਚੌਵੀ ਨੂੰ, ਜਾਣੀ ਇਹ ਪੁਲਿਸ ਵੱਲੋਂ ਜੋ ਜਾਣਕਾਰੀ ਆ ਉਹ ਦਿੱਤੀ ਗਈ ਹੈ, ਤਾਂ ਪੁਲਿਸ ਨੇ ਦੱਸਿਆ ਕਿ ਉਹ ਦੱਸਦਾ ਹੈ ਕਿ ਤੀਹ ਜੁਲਾਈ ਦੋ ਹਜ਼ਾਰ ਚੌਵੀ ਦੀ ਤਕਰੀਬਨ ਅੱਠ ਸਾਢੇ ਅੱਠ ਵਜੇ ਰਾਤ ਦੇ ਇਹ ਜੋ nurse ਸੀ ਇਹ ਈ ਰਿਕਸ਼ਾ ਵਿੱਚੋਂ ਉਤਰਦੀ ਹੈ ਤੇ ਇੱਕ ਸੁੰਨੇ ਜੇ ਏਰੀਏ ਵੱਲ ਜਾਂਦੀ ਹੈ, ਜਾਣੀ ਵਸੁੰਧਰਾ ਇਲਾਕੇ ਦੇ ਵਿੱਚ। ਫਿਰ ਜੋ ਇਹ ਧਰਮਿੰਦਰ ਸੀ ਇਹ ਉਸ ਦੇ ਪਿੱਛੇ ਲੱਗਿਆ ਹੋਇਆ ਸੀ, ਤਾਂ ਇਸ ਨੇ ਸੋਚਿਆ ਕਿ ਇਸ ਔਰਤ ਦੇ ਕੋਲ ਮੋਬਾਈਲ ਵੀ ਹੋਵੇਗਾ ਤੇ ਹੋਰ ਵੀ ਪੈਸੇ ਹੋ ਸਕਦੇ ਨੇ, ਕਿਉਂ ਨਾ ਇਸ ਨੂੰ ਲੁੱਟ ਲਿਆ ਜਾਵੇ। ਹੁਣ ਇਹ ਉਸ ਦੇ ਪਿੱਛੇ ਲੱਗ ਜਾਂਦਾ ਹੈ। ਜਦੋਂ ਬਿਲਕੁਲ ਸੁੰਨਾ ਏਰੀਆ ਆ ਜਾਂਦਾ ਹੈ ਤਾਂ ਇਹ ਉਸ ਨੂੰ ਫੜ ਲੈਂਦਾ ਹੈ। ਫੜਨ ਤੋਂ ਬਾਅਦ ਉਸ ਤੋਂ ਉਸ ਦਾ ਸਮਾਨ, ਉਸ ਦਾ ਮੋਬਾਈਲ ਖੋਹਣ ਦੀ ਕੋਸ਼ਿਸ਼ ਕਰਦਾ, ਪਰ ਇਹਨਾਂ ਦੀ ਹੱਥੋਂ ਪਾਈ ਹੋ ਜਾਂਦੀ ਹੈ। ਉਸ ਤੋਂ ਬਾਅਦ ਇਹ ਜੋ ਧਰਮਿੰਦਰ ਹੁੰਦਾ ਇਹ ਉਸ ਨੂੰ ਧੱਕਾ ਮਾਰਦਾ nurse ਨੂੰ, ਤਾਂ nurse ਦਾ ਸਿਰ ਹੇਠਾਂ ਵੱਜਦਾ, ਉਹ ਬੇਹੋਸ਼ੀ ਦੀ ਹਾਲਤ ਦੇ ਵਿੱਚ ਹੋ ਜਾਂਦੀ ਹੈ ਤੇ ਫਿਰ ਇਸ ਦੇ ਮਨ ਦੇ ਵਿੱਚ ਹੋਰ ਬੇਈਮਾਨੀ ਆ ਜਾਂਦੀ ਹੈ ਤੇ ਫਿਰ ਇਹ ਉਸ ਨੂੰ ਖਿੱਚ ਕੇ ਝਾੜੀਆਂ ਦੇ ਵਿੱਚ ਲੈ ਜਾਂਦਾ ਤੇ ਉਸ ਦੇ ਨਾਲ ਬਲਾਤਕਾਰ ਕਰਦਾ ਹੈ। ਬਲਾਤਕਾਰ ਕਰਨ ਤੋਂ ਬਾਅਦ ਉਸ ਦਾ ਜੋ ਮੋਬਾਈਲ ਹੁੰਦਾ ਉਹ ਵੀ ਲੈ ਜਾਂਦਾ ਤੇ ਹੋਰ ਜੋ ਉਸ ਕੋਲ ਇਸ ਦੇ ਕੰਮ ਦਾ ਸਮਾਨ ਹੁੰਦਾ ਉਹ ਵੀ ਲੈ ਜਾਂਦਾ। ਉਸ ਤੋਂ ਬਾਅਦ ਇਸ ਨੇ nurse ਦੇ ਦੁਪੱਟੇ ਦੇ ਨਾਲ ਹੀ ਉਸ ਦਾ ਗਲ ਘੁੱਟ ਦਿੱਤਾ ਤੇ ਉਸ ਦਾ ਕਤਲ ਕਰ ਦਿੱਤਾ।
ਤੇ ਇਸ ਨੇ ਦੱਸਿਆ ਕਿ ਪਹਿਲਾਂ ਤਾਂ ਜੋ ਇਹ ਮੋਬਾਈਲ ਸੀ ਉਹ ਮੈਂ ਚਲਾਇਆ ਤੇ ਉਸ ਤੋਂ ਬਾਅਦ ਇਸ ਨੇ ਉਹ ਮੋਬਾਈਲ ਆਪਣੀ ਪਤਨੀ ਨੂੰ ਦੇ ਦਿੱਤਾ। ਜਾਣੀ ਇਹ ਪੁਲਿਸ ਵੱਲੋਂ ਇਸ ਸਾਰੇ ਕਤਲकांड ਦਾ ਖੁਲਾਸਾ ਕੀਤਾ ਗਿਆ। ਪਰ ਪਰਿਵਾਰ ਵਾਲਿਆਂ ਨੂੰ ਇਸ ਗੱਲ ਤੇ ਯਕੀਨ ਨਹੀਂ, ਕਿਉਂਕਿ ਪਰਿਵਾਰ ਵਾਲੇ ਸੋਚਦੇ ਆ ਕਿ ਜੇ ਇਹ ਤੀਹ ਜੁਲਾਈ ਦੋ ਹਜ਼ਾਰ ਚੌਵੀ ਦੀ ਗੱਲ ਹੈ, ਅੱਠ ਦਿਨ ਉਹ ਲਾਸ਼ ਉਹਨਾਂ ਝਾੜੀਆਂ 'ਚ ਪਈ ਰਹੀ, ਉੱਥੋਂ ਦੀ ਲੋਕ ਵੀ ਗੁਜ਼ਰਦੇ ਆ, ਤਾਂ ਫਿਰ ਕਿਸੇ ਨੂੰ ਸਮੈਲ ਕਿਉਂ ਨਹੀਂ ਆਈ? ਸਮੈਲ ਆਉਣੀ ਚਾਹੀਦੀ ਸੀ, ਕਿਉਂਕਿ ਜਦੋਂ ਲਾਸ਼ ਸੜਦੀ ਹੈ ਤਾਂ ਉਸ ਦੀ ਬਦਬੂ ਆਉਂਦੀ ਹੈ। ਜੇ ਪੁਲਿਸ ਦੇ ਵੱਲੋਂ ਕਿਹਾ ਗਿਆ ਸੀ ਕਿ ਸ਼ਾਇਦ ਇਸ ਉੱਤੇ ਕੋਈ ਕੈਮੀਕਲ ਪਾ ਦਿੱਤਾ ਗਿਆ, ਤਾਂ ਫਿਰ ਉਸ ਜੋ ਮਜ਼ਦੂਰ ਹੈ ਉਹ ਮਜ਼ਦੂਰ ਦਾ ਕੰਮ ਕਰਦਾ ਹੈ। ਜੋ ਇਹ ਧਰਮਿੰਦਰ ਹੈ, ਇਹ ਜ਼ਫਰਪੁਰ ਦੇ ਵਿੱਚ ਇੱਕ ਫੈਕਟਰੀ ਵਿੱਚ ਮਜ਼ਦੂਰੀ ਕਰਦਾ ਹੈ। ਜਾਣੀ ਫੇਰ ਇਸ ਮਜ਼ਦੂਰ ਦੇ ਕੋਲੋਂ ਕੈਮੀਕਲ ਕਿੱਥੋਂ ਆਇਆ? ਪੁਲਿਸ ਨੇ ਇਹ ਵੀ ਦੱਸਿਆ ਕਿ ਇਸ ਉੱਤੇ ਪਹਿਲਾਂ ਵੀ ਇੱਕ ਆਰਮ ਐਕਟ ਦਾ ਮੁਕੱਦਮਾ ਦਰਜ ਹੈ। ਪਰ ਜੋ ਪਰਿਵਾਰ ਵਾਲਿਆ ਉਹਨਾਂ ਨੂੰ ਪੁਲਿਸ ਦੀ ਇਸ ਗੱਲ ਉੱਤੇ ਵਿਸ਼ਵਾਸ ਨਹੀਂ। ਉਹ ਇਹ ਗੱਲ ਤੋਂ ਹੈਰਾਨ ਨੇ ਕਿ ਜਿੱਥੇ ਹਸਪਤਾਲ ਦੇ ਵਿੱਚ ਕੰਮ ਕਰਦੀ ਸੀ ਉਹਨਾਂ ਨੇ ਇੱਕ ਵਾਰ ਵੀ ਇਸ Nurse ਦਾ ਪਤਾ ਨਹੀਂ ਲੈਤਾ। ਪਰਿਵਾਰ ਵਾਲਿਆਂ ਨੇ ਆਪਣਾ ਸ਼ੱਕ ਹਸਪਤਾਲ ਵਾਲਿਆਂ ਤੇ ਜਤਾਇਆ ਗਾ ਕਿ ਉਹਨਾਂ ਨੇ ਇਸ ਬਾਰੇ ਕਿਉਂ ਨਹੀਂ ਪਤਾ ਕੀਤਾ, ਕਿਉਂਕਿ ਉਹਨਾਂ ਦੇ ਹਸਪਤਾਲ ਦੇ ਵਿੱਚ ਇਹ Nurse ਤਿੰਨ ਸਾਲਾਂ ਤੋਂ ਕੰਮ ਕਰ ਰਹੀ ਹੈ, ਫਿਰ ਵੀ ਉਹਨਾਂ ਨੇ ਪਤਾ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਕਿ ਉਸ Nurse ਦਾ ਕੀ ਬਣਿਆ, ਉਹ ਕਿਉਂ ਨਹੀਂ ਆ ਰਹੀ। ਜਾਣੀ ਇਹ ਗੱਲਾਂ ਜੋ ਪਰਿਵਾਰ ਆ ਉਹ ਉਠਾ ਰਿਹਾ ਗਾ, ਉਹਨਾਂ ਦੇ ਮਨ ਦੇ ਵਿੱਚ ਇਹ ਸ਼ੰਕੇ ਨੇ। ਤੇ ਪਰਿਵਾਰ ਇਹ ਵੀ ਕਹਿ ਰਿਹਾ ਕਿ ਜੋ ਇਹ ਕਤਲ ਹੋਇਆ, ਇਹ ਕਤਲ ਸਾਡੀ ਕੁੜੀ ਦਾ ਕਿਤੇ ਹੋਰ ਹੈ ਤੇ ਉਸ ਤੋਂ ਬਾਅਦ ਲਾਸ਼ ਇੱਥੇ ਲਿਆ ਕੇ ਸੁੱਟੀ ਗਈ ਹੈ। ਜਾਣੀ ਕਾਫੀ ਸਵਾਲ ਪਰਿਵਾਰ ਦੇ ਨੇ ਜਿਨ੍ਹਾਂ ਦੇ ਜਵਾਬ ਸ਼ਾਇਦ ਪੁਲਿਸ ਨੇ ਉਹਨਾਂ ਨੂੰ ਨਹੀਂ ਦਿੱਤੇ। ਇਹ ਜੋ ਮਾਮਲਾ ਗਾ ਇਹ ਦੋ ਰਾਜਾਂ ਦੀਆਂ ਸਰਕਾਰਾਂ ਅਧੀਨ ਆਉਂਦਾ, ਉੱਤਰ ਪ੍ਰਦੇਸ਼ ਤੇ ਉੱਤਰਾਖੰਡ ਦੇ। ਪਰ ਦੋਨਾਂ ਸਰਕਾਰਾਂ ਦੇ ਵਿੱਚੋਂ ਕੋਈ ਵੀ ਇਸ Nurse ਦੀ ਜੋ ਬੇਟੀ ਹੈ, ਨੌ ਸਾਲਾ ਬੇਟੀ ਹੈ, ਉਸ ਦੀ ਮਾਲੀ ਮਦਦ ਕਰਨ ਲਈ ਹੱਥ ਨਹੀਂ ਵਧਾਇਆ। ਜਾਣੀ ਜਿਵੇਂ ਕਹਿੰਦੇ ਕਿ ਬਲਡੋਜ਼ਰ ਚੱਲਦੇ ਨੇ, ਐਦਾਂ ਹੁੰਦਾ ਉੱਦਾਂ ਹੁੰਦਾ, ਮੈਨੂੰ ਇਹ ਲੱਗਦਾ ਕਿ ਜੋ ਮਾਮਲੇ ਹਾਈਲਾਈਟ ਹੋ ਜਾਂਦੇ ਨੇ ਉੱਥੇ ਹੀ ਬਲਡੋਜ਼ਰ ਚੱਲਦੇ ਨੇ। ਜਿਹੜੇ ਮਾਮਲੇ ਹਾਈਲਾਈਟ ਨਹੀਂ ਹੁੰਦੇ, ਜੋ ਦਬ ਕੇ ਰਹਿ ਜਾਂਦੇ ਆ, ਸ਼ਾਇਦ ਉਹਨਾਂ ਦੀ ਤਾਂ ਜੋ ਜਾਂਚ ਹੈ ਉਹ ਵੀ ਚੰਗੀ ਤਰ੍ਹਾਂ ਨਹੀਂ ਹੁੰਦੀ ਤੇ ਕਈ ਸਵਾਲਾਂ ਦੇ ਘੇਰਿਆਂ ਦੇ ਵਿੱਚ ਹੀ ਉਹ ਜੋ ਕੇਸ ਹੁੰਦੇ ਨੇ ਉਹ ਦਬ ਕੇ ਰਹਿ ਜਾਂਦੇ ਨੇ, ਜਿਵੇਂ ਇਸ ਵਿੱਚ ਹੋਇਆ। ਇਸ ਵਿੱਚ ਵੀ ਪਰਿਵਾਰ ਦੇ ਬਹੁਤ ਜ਼ਿਆਦਾ ਸਵਾਲ ਨੇ, ਉਹਨਾਂ ਦੇ ਜਵਾਬ ਕੌਣ ਦਊਗਾ, ਉਹਨਾਂ ਦੇ ਜੋ ਸ਼ੰਕੇ ਨੇ ਉਹਨਾਂ ਨੂੰ ਦੂਰ ਕੌਣ ਕਰੂਗਾ।
ਪਰਿਵਾਰ ਕਹਿ ਰਿਹਾ ਕਿ ਜਾਂ ਤਾਂ ਇਸ ਮਾਮਲੇ ਦੀ ਜਾਂਚ ਸੀਬੀਆਈ ਤੋਂ ਕਰਵਾਈ ਜਾਵੇ ਜਾਂ ਫਿਰ ਇਸ ਮਾਮਲੇ ਦੀ ਜੋ ਜਾਂਚ ਹੈ ਉਹ ਨਿਰਪੱਖ ਢੰਗ ਨਾਲ, ਸਹੀ ਢੰਗ ਨਾਲ ਹੋਵੇ, ਤਾਂ ਜੋ ਸਾਡੀ ਬੇਟੀ ਨੂੰ ਇਨਸਾਫ ਮਿਲ ਸਕੇ, ਸਾਨੂੰ ਪਤਾ ਲੱਗ ਸਕੇ ਕਿ ਸਹੀ ਗੱਲ ਕੀ ਹੈ, ਉਸ ਨਾਲ ਹੋਇਆ ਕੀ ਹੈ, ਕਿੱਦਾਂ ਕਿੱਦਾਂ ਉਸ ਨਾਲ ਜੋ ਇਹ ਘਿਨਾਉਣਾ ਕੰਮ ਹੋਇਆ, ਜੋ ਉਸ ਦਾ ਕਤਲ ਹੋਇਆ, ਉਹ ਕਿਵੇਂ ਹੋਇਆ। ਜਾਣੀ ਪਰਿਵਾਰ ਦਾ ਕਹਿਣਾ ਕਿ ਸਾਰੀ ਸੱਚਾਈ ਸਾਡੇ ਸਾਹਮਣੇ ਆਉਣੀ ਚਾਹੀਦੀ ਹੈ ਕਿ ਅਸਲ ਵਿੱਚ ਕੀ ਕਾਰਨ ਸੀ। ਹੁਣ ਇੱਕ ਗੱਲ ਸਮਝ ਨਹੀਂ ਆ ਰਹੀ ਕਿ ਕਲਕੱਤਾ ਦੇ ਵਿੱਚ ਇੱਕ ਟ੍ਰੇਨੀ doctor ਦਾ ਕਤਲ ਹੋਇਆ, ਬਹੁਤ ਮਾੜਾ ਹੋਇਆ, ਤੇ ਉਸ ਦੇ ਜੋ ਕਾਤਲ ਨੇ ਉਹਨਾਂ ਨੂੰ ਫਾਂਸੀ ਦੀ ਸਜ਼ਾ ਦੀ ਮੰਗ ਕੀਤੀ ਜਾ ਰਹੀ ਹੈ ਤੇ ਫਾਂਸੀ ਹੋਣੀ ਵੀ ਚਾਹੀਦੀ ਹੈ, ਬਹੁਤ ਅੱਛੀ ਗੱਲ ਹੈ। ਮੀਡੀਆ ਦਾ ਵੀ ਜ਼ੋਰ ਲੱਗਿਆ ਹੋਇਆ ਤੇ ਜੋ ਦੂਜੀਆਂ ਵਿਰੋਧੀ ਪਾਰਟੀਆਂ ਨੇ ਉਹਨਾਂ ਦਾ ਵੀ ਉਸ ਗੱਲ ਤੇ ਜ਼ੋਰ ਲੱਗਿਆ ਹੋਇਆ, ਪਰ ਕਤਲ ਤਾਂ ਇੱਥੇ ਵੀ ਹੋਇਆ, ਇੱਕ ਨੌ ਸਾਲਾ ਬੇਟੀ ਦੀ ਮਾਂ ਦਾ, ਇੱਕ nurse ਦਾ, ਤੇ ਹੁਣ ਇੱਥੇ ਫਾਂਸੀ ਦੀ ਮੰਗ ਕਰਨ ਵਾਲੇ ਕਿੱਥੇ ਨੇ? ਇੱਥੇ ਜੋ ਵਿਰੋਧੀ ਪਾਰਟੀਆਂ ਨੇ ਉਹ ਕਿੱਥੇ ਨੇ? ਜਾਣੀ ਮੈਨੂੰ ਲੱਗ ਰਿਹਾ ਕਿ ਇੱਥੇ ਉਹਨਾਂ ਵੋਟ ਬੈਂਕ ਨਹੀਂ, ਇਸ ਲਈ ਹੀ ਇਸ ਮਾਮਲੇ ਨੂੰ ਨਹੀਂ ਉਠਾਇਆ ਜਾ ਰਿਹਾ। ਇਹ ਮੁੱਦਾ ਮੁੱਦਾ ਕਿਉਂ ਨਹੀਂ ਲੱਗ ਰਿਹਾ? ਇੱਥੇ ਵੀ ਪਰਿਵਾਰ ਵਾਲੇ ਭਟਕਦੇ ਫਿਰ ਰਹੇ ਆ ਕਿ ਸਾਡੀ ਬੇਟੀ ਨੂੰ ਇਨਸਾਫ ਮਿਲਣਾ ਚਾਹੀਦਾ, ਪਰ ਉਹਨਾਂ ਦੀ ਕੋਈ ਨਹੀਂ ਸੁਣ ਰਿਹਾ। ਇਸ ਲਈ ਤੁਸੀਂ ਆਪਣੇ ਕਮੈਂਟ ਜ਼ਰੂਰ ਕਰਨੇ ਨੇ ਤੇ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਕਿਉਂਕਿ ਸ਼ਾਇਦ ਇਹ ਜੋ ਮਾਮਲਾ ਗਾ ਉਹ ਕਿਸੇ ਵੀ ਮੀਡੀਆ ਨੇ ਨਹੀਂ ਉਠਾਇਆ। ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿੱਦਾਂ ਕਿੱਦਾਂ ਦੇ ਜੁਰਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਦੇਸ਼ ਦੇ ਵਿੱਚ, ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਿਹਾ। ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਆ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।